ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮੂਲੀਆਂ ਵਾਲੇ ਪਰਾਂਠੇ। ਤੇ ਚਲੋ ਫਿਰ ਆਪਾਂ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਇਹ ਆਪਾਂ ਲੈ ਲਈਆਂ ਤਿੰਨ ਮੂਲੀਆਂ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ, ਉੱਤੋਂ ਥੋੜ੍ਹਾ ਥੋੜ੍ਹਾ ਆਪਾਂ ਛਿਲਕਾ ਉਤਾਰ ਦਿੱਤਾ। ਤੇ ਇਹ ਵਾਲੇ ਆਪਾਂ ਜਿਹੜੇ ਮੂਲੀਆਂ ਦੇ ਪੱਤਿਆਂ ਵਿੱਚ ਹੁੰਦੇ ਨਾ ਕੂਲੇ ਕੂਲੇ ਪੱਤੇ, ਉਹ ਆਪਾਂ ਕੱਢ ਲਏ ਨੇ, ਕਿਉਂਕਿ ਇਹ ਵੀ ਆਪਾਂ ਪਰਾਂਠਿਆਂ ਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਕੱਦੂਕਸ਼ ਕਰਦੇ ਹਾਂ। ਮੂਲੀਆਂ ਆਪਾਂ ਕੱਦੂਕਸ਼ ਕਰ ਲਈਆਂ ਤੇ ਜਿਹੜੇ ਪੱਤੇ ਸੀ ਉਹਨਾਂ ਨੂੰ ਆਪਾਂ ਕਰਦ ਦੇ ਨਾਲ ਬਰੀਕ ਕੱਟ ਲਿਆ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਲੂਣ ਪਾ ਦਿੰਨੇ ਆ, ਕਿਉਂਕਿ ਲੂਣ ਪਾਉਣ ਤੋਂ ਬਾਅਦ ਜਿੰਨਾ ਵੀ ਇਹਨਾਂ ਪਾਣੀ ਛੱਡਣਾ ਹੋਏਗਾ ਛੱਡ ਦੇਣਗੀਆਂ। ਚੰਗੀ ਤਰ੍ਹਾਂ ਮਿਲਾ ਦਿੰਨੇ ਆਪਾਂ, ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਇਹਨਾਂ ਨੂੰ। ਤੇ ਹੁਣ ਇਹਨਾਂ ਨੂੰ ਆਪਾਂ ਪੰਜ ਮਿੰਟ ਇੱਦਾਂ ਹੀ ਰੱਖ ਦਿੰਨੇ ਆ। ਹਾਂਜੀ, ਪੰਜ ਮਿੰਟ ਹੋ ਗਏ ਨੇ ਤੇ ਮੂਲੀਆਂ ਦੇਖੋ ਪਾਣੀ ਵੀ ਛੱਡ ਦਿੱਤਾ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਲੈਂਦੇ ਆ। ਚੰਗੀ ਤਰ੍ਹਾਂ ਇਹਨਾਂ ਨੂੰ ਘੁੱਟ-ਘੁੱਟ ਕੇ ਨਿਚੋੜ ਕੇ ਪਾਣੀ ਬਾਹਰ ਕੱਢ ਦਿੰਨੇ ਆ। ਤੇ ਇਹਨੂੰ ਆਪਾਂ ਦੂਸਰੀ ਪਲੇਟ 'ਚ ਰੱਖ ਲੈਂਦੇ ਹਾਂ। ਹੁਣ ਇਹਨਾਂ ਦੇ ਵਿੱਚ ਆਪਾਂ ਮਸਾਲੇ ਪਾਉਣੇ ਆ। ਸਵਾਦ ਅਨੁਸਾਰ ਆਪਾਂ ਲੂਣ ਪਾਵਾਂਗੇ। ਲੂਣ ਤੁਸੀਂ ਚੈੱਕ ਕਰਕੇ ਪਾਇਓ, ਕਿਉਂਕਿ ਲੂਣ ਆਪਾਂ ਪਹਿਲਾਂ ਵੀ ਪਾਇਆ ਸੀ, ਤੇ ਇਸ ਕਰਕੇ ਤੁਸੀਂ ਚੈੱਕ ਕਰਕੇ ਪਾਇਓ ਲੂਣ। ਅੱਧਾ ਚਮਚਾ ਲਾਲ ਮਿਰਚ ਦਾ ਪਾਊਡਰ ਪਾ ਦਿੰਦੇ ਆ, ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ। ਬਾਕੀ ਥੋੜ੍ਹੀ ਜਿਹੀ ਆਪਾਂ ਕਸਤੂਰੀ ਮੇਥੀ ਪਾ ਦਿੰਦੇ ਆ, ਹੱਥਾਂ ਨਾਲ ਕ੍ਰਸ਼ ਕਰਕੇ ਪਾ ਦਿੰਦੇ ਆ। ਤੇ ਹੁਣ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਅਜਵਾਇਣ ਪਾ ਦਿੰਦੇ ਆ। ਤੇ ਇਹ ਆਪਾਂ ਕੱਦੂਕਸ਼ ਕੀਤਾ ਹੋਇਆ ਅਦਰਕ ਪਾ ਦਿੰਦੇ ਆ। ਅਦਰਕ ਇਹਦੇ ਵਿੱਚ ਜ਼ਰੂਰ ਪਾਇਓ, ਕਿਉਂਕਿ ਅਦਰਕ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ ਪਰੌਂਠੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਆ। ਹੁਣ ਤੁਸੀਂ ਲੂਣ ਮਿਰਚ ਵੀ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਘੱਟ ਲੱਗਦਾ ਤੁਸੀਂ ਪਾ ਸਕਦੇ ਹੋ। ਇਹਦੇ 'ਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਵੀ ਪਾ ਸਕਦੇ ਹੋ। ਮੇਰੇ ਕੋਲ ਇਸ ਟਾਈਮ ਨਹੀਂ ਸੀ ਤੇ ਮੈਂ ਨਹੀਂ ਪਾਇਆ, ਮੈਂ ਮੂਲੀਆਂ ਦੇ ਪੱਤੇ ਪਾ ਲਏ ਨੇ। ਤੇ ਹੁਣ ਆਪਾਂ ਰੋਟੀ ਬਣਾਉਣ ਦੀ ਤਿਆਰੀ ਕਰਦੇ ਹਾਂ। ਇਹ ਆਪਾਂ ਜਿੱਦਾਂ ਸਿੰਪਲ ਆਟਾ ਘਰ ਵਿੱਚ ਗੁੰਨੀਦਾ ਉਹੀ ਆਟਾ ਗੁੰਨਿਆ, ਇਹਦੇ ਵਿੱਚ ਕੁਛ ਨਹੀਂ ਪਾਇਆ। ਸਿਰਫ ਇੰਨਾ ਧਿਆਨ ਰੱਖਣਾ, ਆਟਾ ਥੋੜ੍ਹਾ ਜਿਹਾ ਸੌਫਟ ਹੋਣਾ ਚਾਹੀਦਾ, ਹਾਰਡ ਆਟਾ ਨਹੀਂ ਹੋਣਾ ਚਾਹੀਦਾ। ਥੋੜ੍ਹਾ ਜਿਹਾ ਤੁਸੀਂ ਹੱਥਾਂ ਨੂੰ ਆਟਾ ਲਾ ਕੇ ਤੇ ਪੇੜਾ ਕਰ ਸਕਦੇ ਹੋ। ਆਪਾਂ ਇੱਕ ਪੇੜਾ ਲੈ ਲਿਆ ਤੇ ਥੋੜ੍ਹਾ ਜਿਹਾ ਆਪਾਂ ਇੱਥੇ ਆਟਾ ਲਗਾਤਾ। ਇਹਨੂੰ ਥੋੜ੍ਹਾ ਵੱਡਾ ਕਰ ਲੈਣੇ। ਇਹਦੇ ਵਿੱਚ ਆਪਾਂ ਹੁਣ ਮੂਲੀਆਂ ਪਾ ਦਿੰਦੇ ਹਾਂ ਕੱਦੂਕਸ਼ ਕੀਤੀਆਂ ਹੋਈਆਂ।
ਹੁਣ ਫਿਰ ਇਹ ਤੇ ਸੁੱਕਾ ਆਟਾ ਲਗਾਉਂਦੇ ਆ। ਥੋੜਾ ਜਿਹਾ ਆਪਾਂ ਹੱਥ ਦੇ ਨਾਲ ਨੂੰ ਥੋੜਾ ਪੇੜੇ ਨੂੰ ਇੱਦਾਂ ਕਰਕੇ ਫੁਲਾ ਲਾਂਗੇ, ਕਿਉਂਕਿ ਆਪਾਂ ਇੱਕ ਰੋਟੀ ਦੇ ਵਿੱਚ ਹੀ ਆਪਾਂ ਮੂਲੀਆਂ ਪਾਈਆਂ ਨੇ। ਇਹਦੇ ਉੱਪਰ ਫੇਰ ਸੁੱਕਾ ਆਟਾ ਲਗਾਉਂਦੇ ਆ। ਸੁੱਕਾ ਆਟਾ ਲਗਾਉਣ ਤੋਂ ਬਾਅਦ ਇਹਨੂੰ ਆਪਾਂ ਪੋਲੇ ਪੋਲੇ ਹੱਥਾਂ ਨਾਲ ਵੇਲਣਾ, ਕਿਉਂਕਿ ਰੋਟੀ ਫਟੇ ਨਾ, ਇਸ ਕਰਕੇ ਜੇ ਚਿਪਕਦੀ ਹੈ ਤੇ ਥੋੜਾ ਜਿਹਾ ਇਹਦੇ ਉੱਪਰ ਆਪਾਂ ਆਟਾ ਲਗਾ ਦਿੰਦੇ ਹਾਂ। ਉੱਧਰ ਤਵਾ ਵੀ ਆਪਣਾ ਗਰਮ ਹੈ, ਤਵਾ ਗਰਮ ਹੋ ਚੁੱਕਾ ਹੈ ਤੇ ਰੋਟੀ ਆਪਾਂ ਪਾਉਂਦੇ ਹਾਂ। ਜਦੋਂ ਤਾਈਂ ਇਹ ਰੋਟੀ ਆਪਣੀ ਪੱਕਦੀ ਹੈ, ਆਪਾਂ ਦੂਸਰੀ ਰੋਟੀ ਦੀ ਤਿਆਰੀ ਕਰ ਲੈਂਦੇ ਹਾਂ। ਹੁਣ ਰੋਟੀ ਦੇਖਣ ਨੂੰ ਵੀ ਲੱਗਦੀ ਪਈ ਆਪਣੀ ਥੱਲੇ ਵੀ ਪੱਕ ਚੁੱਕੀ ਹੈ। ਇਹਨੂੰ ਹੁਣ ਸਾਈਡ ਚੇਂਜ ਕਰ ਦਿੰਦੇ ਹਾਂ ਤੇ ਇਹਦੇ ਉੱਪਰ ਤੁਸੀਂ ਹੁਣ ਘਿਓ, ਡਾਲਡਾ, ਰਿਫਾਈਂਡ ਜਾਂ ਦੇਸੀ ਘਿਓ ਕੁਛ ਵੀ ਲਗਾ ਸਕਦੇ ਹੋ, ਪਰ ਸਰ੍ਹੋਂ ਦਾ ਤੇਲ ਲਗਾਓਗੇ ਤੇ ਪਰੌਂਠੇ ਜਿਹੜੇ ਨੇ ਬਹੁਤ ਸਵਾਦ ਬਣਦੇ ਨੇ। ਤੇ ਮੈਂ ਤੇ ਲਗਾਤਾ ਦੇਸੀ ਘਿਓ, ਕਿਉਂਕਿ ਬੱਚਿਆਂ ਨੇ ਖਾਣੇ ਨੇ ਤੇ ਇਸ ਕਰਕੇ ਮੈਂ ਦੇਸੀ ਘਿਓ ਦੇ ਵਿੱਚ ਹੀ ਉਹਨਾਂ ਨੂੰ ਬਣਾ ਕੇ ਦਿੰਦੀ ਹਾਂ। ਜੇ ਆਪਾਂ ਸਿਆਣਿਆਂ ਨੇ ਖਾਣੇ ਹੋਣ ਤੇ ਫਿਰ ਆਪਾਂ ਇਹਦੇ ਉੱਪਰ ਸਰ੍ਹੋਂ ਦਾ ਤੇਲ ਲਾਵਾਂਗੇ ਤੇ ਪਰੌਂਠੇ ਸਵਾਦ ਬਣਦੇ ਨੇ। ਬਾਕੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਪਰਾਂਠਾ ਆਪਣਾ ਹੋ ਗਿਆ ਜੀ ਸੇਕ ਕੇ ਤਿਆਰ, ਤੇ ਇਹਨੂੰ ਆਪਾਂ ਹੁਣ ਪਲੇਟ ਵਿੱਚ ਕੱਢਦੇ ਹਾਂ ਤੇ ਬਾਕੀ ਜਿਹੜੇ ਪਰੌਂਠੇ ਉਹ ਵੀ ਆਪਾਂ ਇਦਾਂ ਹੀ ਤਿਆਰ ਕਰਾਂਗੇ। ਇਹ ਹੈਗਾ ਜੀ ਆਪਣਾ ਅਗਲਾ ਪਰੌਂਠਾ। ਜੇਕਰ ਆਟਾ ਤੁਸੀਂ ਸੌਫਟ ਰੱਖੋਗੇ ਤੇ ਰੋਟੀ ਬਹੁਤ ਹੀ ਸੋਹਣੀ ਬਣੇਗੀ, ਰੋਟੀ ਫਟੇਗੀ ਨਹੀਂ, ਕਿਉਂਕਿ ਕਈ ਵਾਰ ਹੁੰਦਾ ਆਪਾਂ ਜਦੋਂ ਉਹਦੇ ਵਿੱਚ ਮਸਾਲਾ ਪਾਇਆ ਹੁੰਦਾ ਤੇ ਰੋਟੀ ਫਟ ਜਾਂਦੀ ਹੈ। ਹਮੇਸ਼ਾ ਆਟਾ ਤੁਹਾਡਾ ਸੌਫਟ ਹੋਏਗਾ, ਰੋਟੀ ਕਦੀ ਨਹੀਂ ਫਟਦੀ। ਤੇ ਰੋਟੀ ਬਣੀ ਵੀ ਬਹੁਤ ਸੋਹਣੀ ਹੈ, ਪਤਲੀ ਬਣੀ ਹੈ। ਤੇ ਲਓ ਜੀ, ਆਪਣਾ ਦੂਸਰਾ ਪਰਾਂਠਾ ਵੀ ਬਣ ਕੇ ਤਿਆਰ ਹੈ। ਤਾਂ ਲਓ ਜੀ, ਆਪਣੇ ਜਿਹੜੇ ਮੂਲੀਆਂ ਵਾਲੇ ਪਰਾਂਠੇ ਬਣ ਕੇ ਰੈਡੀ ਨੇ। ਇਸ ਨੂੰ ਤੁਸੀਂ ਅੰਬ ਦੇ ਅਚਾਰ ਨਾਲ ਖਾ ਸਕਦੇ ਹੋ, ਦਹੀਂ ਨਾਲ ਖਾ ਸਕਦੇ ਹੋ। ਤੇ ਜੇਕਰ ਰੈਸਪੀ ਵਧੀਆ ਲੱਗੇ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।